ਪਿਆਰੇ ਬੱਚਿਓ, ਸਤਿ ਸ੍ਰੀ ਅਕਾਲ। ਪਰਮਾਤਮਾ ਵੀ ਉਸੇ ਦੀ ਮਦਦ ਕਰਦਾ ਹੈ ਜੋ ਆਪਣੀ ਮਦਦ ਆਪ ਕਰਦੇ ਹਨ। ਹਿੰਮਤ ਅਤੇ ਹੌਸਲੇ ਨਾਲ ਵੱਡੇ ਤੋਂ ਵੱਡਾ ਕੰਮ ਵੀ ਕੀਤਾ ਜਾ ਸਕਦਾ ਹੈ। ਹਾਂਜੀ ਬੱਚਿਓ, ਤੁਸੀਂ ਸਮਝ ਹੀ ਗਏ ਹੋਵੋਗੇ, ਮੈਂ ਗੱਲ ਕਰ ਰਹੀ ਹਾਂ ਜਮਾਤ ਤੀਜੀ ਦੀ ਕਹਾਣੀ ਮੱਕੜੀ ਦੀ ਹਿੰਮਤ ਬਾਰੇ। ਬੱਚਿਓ, ਤੁਸੀਂ ਜਮਾਤ ਤੀਜੀ ਦਾ ਪਾਠ 15ਵਾਂ ਮੱਕੜੀ ਦੀ ਹਿੰਮਤ ਪੜ੍ਹ ਚੁੱਕੇ ਹੋ ਤੇ ਚੰਗੀ ਤਰ੍ਹਾਂ ਸਮਝ ਵੀ ਚੁੱਕੇ ਹੋ। ਹੁਣ ਅਸੀਂ ਇਸ ਵਿੱਚੋਂ ਅਭਿਆਸ ਦਾ ਪ੍ਰਸ਼ਨ ਨੰਬਰ 4, ਠੀਕ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ, ਕਰਾਂਗੇ। ਊੜਾ ਖਾਲੀ ਥਾਂ ਹੈ, ਰਾਜੇ ਨੂੰ ਮੱਕੜੀ ਨਾਲ ਡੈਸ਼ ਹੋ ਰਹੀ ਸੀ। ਇਸ ਦੇ ਦੋ ਵਿਕਲਪ ਹਨ, ਨਫ਼ਰਤ, ਹਮਦਰਦੀ। ਆਓ ਪਾਠ ਚੋਂ ਦੇਖਦੇ ਹਾਂ। ਜਦੋਂ ਮੱਕੜੀ ਵਾਰ-ਵਾਰ ਜਾਲੇ ਤੱਕ ਪਹੁੰਚ ਕੇ ਥੱਲੇ ਡਿੱਗ ਜਾਂਦੀ ਹੈ ਤਾਂ ਰਾਜੇ ਨੂੰ ਮੱਕੜੀ ਨਾਲ ਹਮਦਰਦੀ ਹੁੰਦੀ ਹੈ। ਤਾਂ ਸਾਡਾ ਉੱਤਰ ਕੀ ਹੋਏਗਾ? ਰਾਜੇ ਨੂੰ ਮੱਕੜੀ ਨਾਲ ਡੈਸ਼ ਹੋ ਰਹੀ ਸੀ, ਹਮਦਰਦੀ। ਹਾਂਜੀ ਬੱਚਿਓ, ਖਾਲੀ ਥਾਂ 'ਚ ਭਰਾਂਗੇ ਹਮਦਰਦੀ। ਆੜਾ, ਰਾਜੇ ਦੀਆਂ ਫੌਜਾਂ ਬਹੁਤ ਡੈਸ਼ ਨਾਲ ਲੜੀਆਂ, ਬਹਾਦਰੀ ਜਾਂ ਬੇਸਮਝੀ? ਆਓ ਪਾਠ ਤੇ ਝਾਤ ਮਾਰਦੇ ਹਾਂ। ਜਦੋਂ ਦੂਸਰੇ ਦੇਸ਼ ਦੇ ਰਾਜੇ ਨੇ ਉਸ ਦੇਸ਼ ਤੇ ਹਮਲਾ ਕਰ ਦਿੱਤਾ ਤਾਂ ਰਾਜੇ ਦੀਆਂ ਫੌਜਾਂ ਬਹੁਤ ਬਹਾਦਰੀ ਨਾਲ ਲੜੀਆਂ। ਤਾਂ ਸਾਡਾ ਉੱਤਰ ਕੀ ਹੋਏਗਾ? ਬਹਾਦਰੀ ਜਾਂ ਬੇਸਮਝੀ? ਹਾਂਜੀ, ਪਾਠ ਤੋਂ ਸਾਨੂੰ ਪਤਾ ਲੱਗਿਆ, ਸਾਡਾ ਉੱਤਰ ਹੋਏਗਾ ਬਹਾਦਰੀ। ਈੜੀ ਖਾਲੀ ਥਾਂ ਕਰਾਂਗੇ। ਮੱਕੜੀ ਦੀ ਡੈਸ਼ ਦੇਖ ਕੇ ਰਾਜਾ ਬਹੁਤ ਖੁਸ਼ ਹੋਇਆ, ਹਿੰਮਤ ਜਾਂ ਚਤੁਰਾਈ? ਹਾਂਜੀ, ਪਾਠ ਵਿੱਚੋਂ ਦੇਖਦੇ ਹਾਂ। ਜਦੋਂ ਮੱਕੜੀ ਵਾਰ-ਵਾਰ ਕੋਸ਼ਿਸ਼ ਕਰਕੇ ਅੰਤ ਵਿੱਚ ਆਪਣੇ ਜਾਲ ਤੱਕ ਪਹੁੰਚ ਜਾਂਦੀ ਹੈ ਤਾਂ ਮੱਕੜੀ ਦੀ ਹਿੰਮਤ ਦੇਖ ਕੇ ਰਾਜਾ ਬਹੁਤ ਖੁਸ਼ ਹੋਇਆ। ਤਾਂ ਮੱਕੜੀ ਦੀ ਡੈਸ਼ ਦੇਖ ਕੇ ਰਾਜਾ ਬਹੁਤ ਖੁਸ਼ ਹੋਇਆ, ਹਿੰਮਤ ਜਾਂ ਚਤੁਰਾਈ? ਕੀ ਉੱਤਰ ਆਏਗਾ? ਹਿੰਮਤ। ਹਾਂਜੀ ਬੱਚੋ। ਸੱਸਾ ਖਾਲੀ ਥਾਂ, ਹੁਣ ਰਾਜੇ ਨੂੰ ਮੁੜ ਡੈਸ਼ ਹੋਇਆ, ਹੌਸਲਾ, ਫਿਕਰ। ਦੱਸੋ ਬੱਚਿਓ। ਹਾਂਜੀ, ਮੱਕੜੀ ਨੂੰ ਦੇਖ ਕੇ ਰਾਜੇ ਨੂੰ ਮੁੜ ਹੌਸਲਾ ਹੋਇਆ ਤਾਂ ਰਾਜੇ ਨੇ ਫਿਰ ਤੋਂ ਕੋਸ਼ਿਸ਼ ਕੀਤੀ। ਹੁਣ ਰਾਜੇ ਨੂੰ ਮੁੜ ਡੈਸ਼ ਹੋਇਆ, ਹੌਸਲਾ, ਫਿਕਰ। ਸਾਡਾ ਉੱਤਰ ਹੋਏਗਾ ਹੌਸਲਾ। ਅੱਗੇ ਕਰਦੇ ਹਾਂ। ਅੰਤ ਨੂੰ ਰਾਜੇ ਦੀ ਡੈਸ਼ ਹੋਈ, ਜਿੱਤ, ਹਾਰ। ਪਾਠ ਵਿੱਚ ਅਸੀਂ ਕੀ ਪੜ੍ਹਿਆ ਹੈ? ਜਦੋਂ ਰਾਜੇ ਨੇ ਫਿਰ ਆਪਣੀ ਫੌਜ ਇਕੱਠੀ ਕਰਕੇ ਦੁਸ਼ਮਣ ਉੱਤੇ ਹਮਲਾ ਕੀਤਾ ਤਾਂ ਅੰਤ ਰਾਜੇ ਦੀ ਜਿੱਤ ਹੋਈ। ਤਾਂ ਖਾਲੀ ਥਾਂ ਵਿੱਚ ਅਸੀਂ ਕੀ ਭਰਾਂਗੇ? ਜਿੱਤ ਜਾਂ ਹਾਰ? ਹਾਂਜੀ, ਜਿੱਤ। ਸਮਝ ਆਈ ਬੱਚਿਓ? ਹੁਣ ਵਾਰੀ ਹੈ ਘਰ ਦੇ ਕੰਮ ਦੀ। ਪੰਨਾ ਨੰਬਰ 75, ਪ੍ਰਸ਼ਨ ਨੰਬਰ 4, ਖਾਲੀ ਥਾਵਾਂ ਭਰੋ। ਸੋਹਣਾ ਕਰਕੇ ਆਪਣੀ ਕਾਪੀਆਂ ਤੇ ਲਿਖਣਾ ਹੈ।